ਲਾਗੂ ਕਰੋ, ਲਾਗੂ ਕਰੋ। ਰਿਵਾਈਜ਼ਡ ਪੇ ਸਕੇਲ ਲਾਗੂ ਕਰੋ, ਲਾਗੂ ਕਰੋ। ਰਿਵਾਈਜ਼ਡ ਪੇ ਸਕੇਲ ਲਾਗੂ ਕਰੋ, ਲਾਗੂ ਕਰੋ।
ਉੱਨੀ ਦਿਨ ਹੋ ਗਏ ਸਾਡੇ P T U ਦੇ ਟੈਕਨੀਕਲ Teacher's ਨੂੰ ਅਹ, ਆਪਣੀ ਗੱਲ ਰੱਖਦੇ ਹੋਏ। ਪਹਿਲਾਂ ਸਰਕਾਰ ਨੇ ਗੱਲ ਨਹੀਂ ਮੰਨੀ, ਕਿਉਂਕਿ U G C ਨੇ ਪੇ ਸਕੇਲ ਇਹਨਾਂ ਦਾ ਰਿਵਾਈਜ਼ ਕੀਤਾ, ਉਹ ਟੀਚਿੰਗ ਸਟਾਫ ਨੂੰ ਬਾਕੀ ਡਿਪਾਰਟਮੈਂਟਸ ਦੇ ਸਾਰਿਆਂ ਨੂੰ ਮਿਲ ਗਿਆ। ਅਹ, ਜਿਹੜੇ ਸਾਡੇ I T I ਔਰ ਜਿਹੜੇ ਹਾਇਰ ਐਜੂਕੇਸ਼ਨ ਹੋ ਗਿਆ, ਉਹ ਡਿਪਲੋਮਾ ਜਿਹੜੇ ਕਰਾਉਂਦੇ ਸਾਡੇ ਆਈਟੀਆਈਜ਼, ਉਹਨਾਂ ਨੂੰ ਮਿਲ ਗਿਆ। ਤੇ P T U ਤੇ ਟੈਕਨੀਕਲ ਸਟਾਫ ਜਿਹੜਾ ਆ ਟੈਕਨੀਕਲ ਐਜੂਕੇਸ਼ਨ ਦੇ, ਇਹਨਾਂ ਨੂੰ ਕਰੀਬ ਦੋ ਸੌ ਅੱਸੀ Teacher's ਨੂੰ ਇਹ ਬੈਨੀਫਿਟ ਨਹੀਂ ਮਿਲਿਆ। ਔਰ ਮੈਂ ਸਮਝਦਾ ਜਿੱਥੇ ਹਜ਼ਾਰਾਂ Teacher's benefit ਲੈ ਜਾਣ, ਦੋ ਸੌ ਅੱਸੀ ਨੂੰ ਕਿਉਂ ਛੱਡੋ? ਵਾਈਸ ਚਾਂਸਲਰ ਦਾ ਰਿਵਾਈਜ਼ ਹੋ ਗਿਆ ਸਕੇਲ, ਉੱਪਰ ਦੇ ਸਟਾਫ ਦਾ ਹੋ ਗਿਆ, ਨਾਨ ਟੀਚਿੰਗ ਸਟਾਫ ਦਾ ਹੋ ਗਿਆ, ਤੇ ਦੋ ਸੌ ਅੱਸੀ ਜਿਹੜੇ ਟੀਚਿੰਗ ਸਟਾਫ ਹੈ ਟੈਕਨੀਕਲ ਐਜੂਕੇਸ਼ਨ ਦੇ ਟੈਕਨੀਕਲ, ਉਹ ਰਹਿ ਜਾਣ, ਇਹ ਮਾੜੀ ਗੱਲ ਹੈ। ਇਹ ਸਰਕਾਰ ਨੂੰ ਸੋਚਣਾ ਚਾਹੀਦਾ, ਡਿਪਾਰਟਮੈਂਟ ਨੂੰ ਸੋਚਣਾ ਚਾਹੀਦਾ। ਔਰ ਮੈਂ ਇਹਨਾਂ ਦੇ ਨਾਲ ਗੱਲਬਾਤ ਕਰਕੇ ਇਹਨਾਂ ਦੀ ਸਮੱਸਿਆ ਮੈਂ ਸੁਣ ਲਈ ਆ, ਤੇ ਮੈਂ ਲਿਖਾਂਗਾ ਵੀ ਅਹ, ਸਾਡੇ ਸੈਕਟਰੀ ਹਾਇਰ ਐਜੂਕੇਸ਼ਨ ਨੂੰ ਕਿ ਭਾਈ ਇਹਨਾਂ ਨੂੰ ਕਿਉਂ ਵਾਂਝੇ ਰੱਖਿਆ ਗਿਆ। ਹੁਣ ਗੱਲ ਹੈ ਕਿ ਵੀ ਜੇ ਅੱਜ ਅੱਜ ਆਪਾਂ ਹਾਲ ਦੇਖੀਏ ਨਾ, ਚਾਹੇ ਦੇਸ਼ 'ਚ ਹੈ ਤੇ ਚਾਹੇ ਵਿਦੇਸ਼ 'ਚ ਹੈ, ਸਾਡੇ ਜਿਹੜੇ ਬੱਚੇ ਇੱਥੇ ਆ, ਉਹ ਜਿਨ੍ਹਾਂ ਨੂੰ technical skill skill development skill development ਦੀ ਲੋੜ ਹੈ। ਔਰ ਇਹ ਕੀ ਇਹ ਕਿਹੜਾ ਸਟਾਫ ਹੈ? ਇਹ ਸਕਿੱਲ ਡਿਵੈਲਪਮੈਂਟ ਵਾਲਾ ਹੀ ਆ, ਇਹ ਟੈਕਨੀਕਲ ਐਜੂਕੇਸ਼ਨ ਵਾਲਾ। ਤਾਂ ਮੇਰਾ ਮਤਲਬ ਹੈ ਕਿ ਵਿਦੇਸ਼ ਚਲ ਜਾਓ, ਉੱਥੇ ਲੋਕ ਕਹਿੰਦੇ ਕਿ ਭਾਈ ਮੈਨੂੰ ਨੌਕਰੀ ਲਵਾ ਦੇ। ਮੈਂ ਪਿੱਛੇ ਕੈਨੇਡਾ ਗਿਆ, ਪੰਜਾਹ ਬੱਚੇ ਮਿਲੇ। ਹੁਣ ਜਿਹੜੇ ਬੰਦੇ ਜਿਨ੍ਹਾਂ ਕੋਲ EMPLOY ਕਰਨੇ ਆ, EMPLOYMENT ਦੇਣੀ ਆ, ਉਹ ਕਹਿੰਦੇ ਯਾਰ ਇਹਨਾਂ ਨੂੰ ਕੰਮ ਨਹੀਂ ਆਉਂਦਾ। ਸੋ ਮੇਰਾ ਮਤਲਬ ਹੈ ਤਰਜੀਹ ਜਿਹੜੀ ਆ, ਇਹ ਟੈਕਨੀਕਲ ਐਜੂਕੇਸ਼ਨ, ਸਕਿੱਲ ਡਿਵੈਲਪਮੈਂਟ ਸਰਕਾਰਾਂ ਦੀ ਇੱਧਰ ਨੂੰ ਹੋਣੀ ਚਾਹੀਦੀ ਆ। ਔਰ ਜੇ ਅਸੀਂ ਦੋ ਸੌ ਅੱਸੀ ਜਿਹੜੇ ਸਾਡੇ Teacher's ਨੇ, ਅੱਛਾ, ਹੋਰ ਹੋਰ ਵਧੀਆ ਜਿਹੜੀ ਮੈਂ ਤੁਹਾਨੂੰ ਗੱਲ ਦੱਸਣੀ ਚਾਹੁੰਦਾ ਕਿ ਪ੍ਰਮੋਸ਼ਨਸ ਵੀ ਇਹਨਾਂ ਦੀਆਂ ਕਾਫੀ ਸਮੇਂ ਤੋਂ ਰੁਕੀਆਂ ਹੈ। ਹੁਣ ਹੁੰਦਾ ਕੀ ਆ? ਹੁੰਦਾ ਇਹ ਆ ਕਿ ਵੀ ਜਿਹੜਾ ਅਹ, ਜੇ ਪ੍ਰਮੋਸ਼ਨਸ ਹੋਣਗੀਆਂ ਤੇ ਫਿਰ ਇਹਨਾਂ ਚੋਂ ਹੀ ਕੋਈ ਨਾ ਕੋਈ ਰਜਿਸਟਰਾਰ ਲੱਗੂਗਾ, ਇਹਨਾਂ ਚੋਂ ਕੋਈ ਨਾ ਕੋਈ ਚਾਂਸਲਰ ਲੱਗੂਗਾ। ਆਪਾਂ ਇਹਨਾਂ ਦਾ ਫਿਊਚਰ ਕਿੰਨਾ ਖਰਾਬ ਕਰ ਰਹੇ ਹਾਂ। ਜੇ ਕੰਪੀਟਰ ਕੰਪੀਟੈਂਟ ਹੋਣਗੇ ਤਾਂ ਹੀ ਲੱਗਣਗੇ ਨਾ। ਤੇ ਲੇਕਿਨ ਲੇਕਿਨ ਜੇ ਅਸੀਂ ਇਹਨੂੰ ਰ- ਅਹ ਆਪਣੇ ਆਪ ਨੂੰ ਉਸ ਲੈਵਲ ਤੇ ਲਿਜਾਣ ਦਾ ਮੌਕਾ ਹੀ ਨਹੀਂ ਦਿੰਦੇ, ਪ੍ਰਮੋਟ ਹੀ ਨਹੀਂ ਕਰਦੇ, ਤੇ ਫਿਰ ਇਹ ਵਿਚਾਰੇ ਕਿੱਧਰੋਂ ਪੰਜਾਬ ਦੀ ਸੇਵਾ ਕਰਨਗੇ? ਸੋ ਮੈਂ ਸਮਝਦਾ ਬੜਾ ਜ਼ਰੂਰੀ ਆ ਕਿ ਸਰਕਾਰ ਨੂੰ ਇਹਨਾਂ ਦੀ ਗੱਲ ਸੁਣਨੀ ਚਾਹੀਦੀ ਆ ਔਰ ਇਹ ਛੋਟੀ ਜਿਹੀ ਸਮੱਸਿਆ ਇਹਨੂੰ ਐਡਰੈਸ ਕਰਨਾ ਚਾਹੀਦਾ। ਔਰ ਮੈਂ ਇਹਨਾਂ ਨਾਲ ਇੱਕ ਗੱਲੋਂ ਬੜਾ ਖੁਸ਼ ਆ ਕਿ ਵੇਖੋ, ਇਹ ਕੰਮ ਵੀ ਕਰ ਰਹੇ ਆ ਤੇ ਆਪਣਾ ਰੋਸ ਵੀ ਪ੍ਰਗਟ ਕਰ ਰਹੇ ਆ। ਇਹ ਲੰਚ ਟਾਈਮ ਦੇ ਵਿੱਚ ਆਪਣਾ ਰੋਸ ਪ੍ਰਗਟ ਕਰ ਰਹੇ ਆ, ਟੀਚਿੰਗ ਰੈਗੂਲਰ ਆ, ਹੋਰ ਵੀ ਜਿਹੜੀ ਡਿਊਟੀਆਂ ਆ ਪਰਫਾਰਮ ਕਰ ਰਹੇ ਆ। ਤੁਹਾਡਾ ਮੈਂ ਧੰਨਵਾਦੀ ਹਾਂ ਵੀ ਸਾਰਿਆਂ ਦਾ, ਇੱਕ ਅੱਛੀ ਸੋਚ ਨਾਲ ਤੁਸੀਂ ਆਪਣੀ ਆਪਣੇ ਅੰਦੋਲਨ ਨੂੰ ਚਲਾ ਰਹੇ ਹੋ।